ਜਦੋਂ ਇਦਾਂ ਦੇ ਰੋਣੇ ਧੀਆਂ ਆਣ ਕੇ ਰੋਂਦੀਆਂ ਨਾ ਸਾਡੇ ਵਰਗਿਆਂ ਕੋ ਵੀ ਮੇਰੇ ਬੈੱਡਰੂਮ ਤੇ ਕੈਮਰਾ ਲਾਇਆ ਵਾ, ਮੇਰਾ ਸਿਰ ਪਾੜਿਆ ਵਾ, ਤੇ ਉਸ ਵਕਤ ਪਤਾ ਕੀ ਗੱਲ, ਖੂਨ ਖੋਲਦਾ, ਕਿਉਂਕਿ ਜਿਨ੍ਹਾਂ ਦੀਆਂ ਧੀਆਂ ਨਾ ਉਹਨਾਂ ਕੋ ਬਰਦਾਸ਼ਤ ਨਹੀਂ ਹੁੰਦਾ। ਮਹਿਲਾ ਕਮਿਸ਼ਨ ਨੇ ਮੇਰੇ ਤੇ ਪਰਚਾ, ਮੇਰੇ ਤੇ ਕਾਰਵਾਈ ਪਾਉਣ ਦੀ ਬਜਾਏ, ਉਹ ਸੱਸ ਤੇ ਪਾਉਣ ਦੀ ਬਜਾਏ ਮੇਰੇ ਤੇ ਪਾ ਦਿੱਤੀ ਆ।
ਸੱਸ ਨੇ ਮੇਰਾ ਸਿਰ ਤੱਕ ਪਾੜਿਆ। ਮੇਰੀ ਨਨਾਣ ਮੇਰੇ ਕੋਲ ਨਨਾਣ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ, ਜਿਹੜੀ ਕਹਿੰਦੀ ਵੀ ਮੈਂ ਤੁਹਾਡੇ ਨਾਲ ਸੁੱਤੀ ਆ ਜਾਂ ਕੁਛ ਹੈ।
ਸਿਰ ਪਾੜ ਕੇ ਕੱਢਿਆ ਸੱਸ ਨੇ, ਦੇਖ ਲਓ।
ਸੱਸ ਮੈਨੂੰ ਬੈੱਡਰੂਮ ਵਾਲੀਆਂ ਗੱਲਾਂ ਪੁੱਛਦੀ ਸੀਗੀ।
ਅੱਛਾ, ਬੈੱਡਰੂਮ ਵਾਲੀਆਂ ਕਿਵੇਂ, ਕੈਮਰਾ ਕੁਮਰਾ ਤਾਂ ਨਹੀਂ ਲਾਇਆ ਤੀ ਕੋਈ?
ਕੈਮਰਾ ਲਗਾਇਆ ਸੀਗਾ ਉਹਨਾਂ ਨੇ। ਮੈਂ ਕੈਮਰਾ ਤੋੜਿਆ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਘਰ ਵਾਲਿਆਂ ਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਕਿ ਤੂੰ ਕੈਮਰਾ ਕਿਉਂ ਤੋੜਿਆ। ਮੈਂ ਕੈਮਰਾ ਤੋੜ ਦਿੱਤਾ ਸੀ।
ਕੈਮਰਾ ਤੋੜਨ ਹੱਕ ਦੇ ਵਿੱਚ ਹੀ ਇਹਦਾ ਸਿਰ ਪਾੜਦਾ।
ਸੱਸ ਕੀ ਗੱਲਾਂ ਕਰਦੀ ਹੈ ਤੁਹਾਡੇ ਨਾਲ, ਗਲਤ ਗੱਲਾਂ ਕਰਦੀ ਹੈ?
ਸੱਸ, ਹਾਂਜੀ, ਮੈਨੂੰ ਮੇਰੀ ਚੈਸਟ ਦੇ ਹੱਥ ਲਾ ਕੇ ਪੁੱਛਦੀ ਸੀ ਕਿ ਮੁੰਡਾ ਤੇਰੇ ਨਾਲ ਇੱਦਾਂ ਕਰਦਾ, ਉੱਦਾਂ ਕਰਦਾ। ਸੱਸ ਬਹੁਤ ਟੌਰਚਰ ਕਰਦੀ ਸੀ।
ਅੱਛਾ, ਵੀ ਜਾਨੀ ਕਿ ਆਪਦੇ ਮੁੰਡੇ ਬਾਰੇ ਨੂੰਹ ਨੂੰ ਇਹ ਪੁੱਛੀ ਗਈ ਆਪਦੇ ਉਸ ਬਾਰੇ?
ਹਾਂਜੀ, ਮੈਂ ਆਪਣੀ ਨਨਾਣ ਨੂੰ ਛੋਟੀ ਨੂੰ ਗੱਲ ਕੀਤੀ ਕਿ ਦੀਦੀ, ਮੰਮਾ ਇੱਦਾਂ ਦੀਆਂ ਗੱਲਾਂ ਪੁੱਛਦੇ, ਚੰਗਾ ਨਹੀਂ ਲੱਗਦਾ। ਨਨਾਣ ਦੀ ਰਿਕਾਰਡਿੰਗ ਪਈ ਮੇਰੇ ਕੋਲ, ਕਹਿੰਦੀ ਪ੍ਰਿਆ, ਵੱਡੇ ਬਜ਼ੁਰਗ ਇੱਦਾਂ ਦੀਆਂ ਗੱਲਾਂ ਪੁੱਛਦੇ ਹੀ ਹੁੰਦੇ ਨੇ।
ਇਹ ਕੀ ਮਸਲਾ ਭਾਈ?
ਮੈਂ ਲੁਧਿਆਣੇ ਦੀ ਰਹਿਣ ਵਾਲੀ ਹਾਂ। ਮੈਨੂੰ 5 ਅਪ੍ਰੈਲ ਮੈਂ ਕੰਜਕਾਂ ਬਿਠਾਉਣ ਆਈ ਸੀ ਪੇਕੇ, ਘਰ ਵਾਲਾ ਧੋਖੇ ਨਾਲ ਛੱਡ ਗਿਆ ਮੈਨੂੰ। ਉਸ ਤੋਂ ਬਾਅਦ ਲੈਣ ਹੀ ਨਹੀਂ ਆਇਆ। ਸੱਸ ਸਹੁਰੇ ਜਿੱਥੇ ਜਾਂਦੀ ਹਾਂ, ਸੱਸ ਸਹੁਰਾ ਪੈਸੇ ਖਵਾ ਕੇ ਪਿੱਛੇ ਹਟਾ ਦਿੰਦੇ ਆ। ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। 6 ਮਹੀਨੇ ਹੋ ਗਏ, ਮੇਰੇ ਘਰ ਵਾਲੇ ਦਾ ਨੰਬਰ ਵੀ ਚੇਂਜ ਕਰਵਾਤਾ, ਆਈਡੀਆਂ ਵੀ ਬੰਦ ਕਰਾਤੀਆਂ, ਉਹ ਸਾਹਮਣੇ ਨਹੀਂ ਆ ਰਿਹਾ। ਲੋਕੇਸ਼ਨ ਕਢਵਾਈ ਘਰ ਵਾਲੇ ਦੀ, ਉਹ ਨਨਾਣ ਸੋਢਲ ਮੰਦਰ ਜਲੰਧਰ ਦੇ ਵਿੱਚ ਸ਼ਿਵ ਨਗਰ ਗਲੀ ਨੰਬਰ 1 ਦੇ ਵਿੱਚ ਉੱਥੇ ਆਪਣੀ ਨਨਾਣ ਦੇ ਘਰ ਬੈਠਾ ਹੈ। ਮੇਰੀ ਛੋਟੀ ਨਨਾਣ ਤੇ ਵੱਡੀ ਨਨਾਣ ਭੈਣ ਦੇ ਘਰ।
ਭੈਣ ਦੇ ਘਰ?
ਛੋਟੀ ਨਨਾਣ ਮੇਰੇ ਪਹਿਲੇ ਦਿਨ ਹੀ, ਸਾਡੇ ਵਿਆਹ ਵਾਲੇ ਦਿਨ ਤੋਂ ਹੀ ਸਾਡੇ ਨਾਲ ਸੌਣਾ ਸ਼ੁਰੂ ਕਰ ਦਿੱਤਾ। ਕਹਿੰਦੀ ਮੈਂ ਤਾਂ ਤੁਹਾਨੂੰ ਇੱਕ ਹੋਣ ਹੀ ਨਹੀਂ ਦੇਣਾ, ਮੈਂ ਤਾਂ ਘਰ ਤੋੜਾਂਗੀ। ਉਹਨੇ ਆਪਣੇ ਭਰਾ ਨੂੰ 20 ਦਿਨ ਵਿਆਹ ਨੂੰ ਹੋਏ ਸੀ, ਸੱਸ ਨੇ ਦਾਜ ਪਿੱਛੇ ਤੰਗ ਕਰਕੇ ਘਰੋਂ ਕੱਢਤਾ ਸੀ। ਭੈਣ ਨੇ ਮੈਸੇਜ ਕੀਤਾ ਸੀ, ਜੇ ਉਹਨੂੰ ਇਸ ਘਰ 'ਚ ਲਿਆਂਦਾ, ਅਸੀਂ ਤੇਰੇ ਨਾਲ ਨਹੀਂ ਵਰਤਣਾ। ਆ ਮੇਰਾ ਘਰ ਵਾਲਾ ਹੈ, ਲਾਪਤਾ ਹੈ। ਜੇ ਕਿਸੇ ਨੂੰ ਪਤਾ ਹੈ ਤਾਂ ਘਰ ਵਾਲੇ ਦਾ ਪਤਾ ਦੱਸਣਾ। ਇਹ ਮੇਰਾ ਘਰ ਵਾਲਾ, ਮੇਰਾ ਬੱਚਾ, ਮੇਰੇ ਬੱਚੇ ਦਾ ਵੀ ਕੋਈ ਹਾਲ ਚਾਲ ਨਹੀਂ ਪੁੱਛ ਰਹੇ, ਕੋਈ ਕੁਛ ਨਹੀਂ। ਮੇਰੇ ਕੱਪੜੇ ਵੀ ਸੱਸ ਨਹੀਂ ਦੇ ਰਹੀ।
ਬੱਚਾ ਕਿੱਥੇ ਹੈ ਤੇਰਾ?
ਬੱਚਾ ਮੇਰੇ ਕੋਲ ਹੈ।
ਘਰ ਵਾਲਾ ਲਾਪਤਾ ਹੈ ਤੇਰਾ?
ਘਰ ਵਾਲਾ ਲਾਪਤਾ ਕੀਤਾ ਹੋਇਆ।
ਕਿੰਨੇ ਟਾਈਮ ਤੋਂ?
ਸੱਸ ਨੂੰ ਪਤਾ ਹੈ, ਸੱਸ ਕਹਿੰਦੀ ਸਾਨੂੰ ਪਤਾ ਹੀ ਨਹੀਂ ਮੁੰਡਾ ਕਿੱਥੇ ਹੈ, 6 ਮਹੀਨੇ ਹੋ ਗਏ।
ਸੱਸ ਨੂੰ ਪਤਾ ਹੈ?
ਹਾਂਜੀ, ਸੱਸ ਨੂੰ ਸਾਰਾ ਕੁਝ ਪਤਾ, ਸੱਸ ਸਹੁਰਿਆਂ ਨੂੰ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਸੱਸ ਤੇਰੇ ਨਾਲ ਹੈ, ਕਿਵੇਂ ਹੈ?
ਸੱਸ ਸਾਰੀਆਂ, ਸੱਸ ਨਨਾਣਾ ਸਾਰੇ ਉਹ ਆਪਣੇ ਸੱਸ ਘਰ ਤੋੜਦੀ ਹੈ, ਏਕਾ ਵਾ ਸਾਰਾ।
ਏਕੇ ਦਾ ਸਾਰਾ ਏਕਾ।
ਸਹੁਰਾ ਤੇਰਾ?
ਸਹੁਰਾ ਵੀ ਸਾਰਾ ਘਰ 'ਚ ਚਲਦੀ ਸੱਸ ਦੀ ਹੈ।
ਕਾਇ ਭਾਈ ਨੇ ਤੇਰੇ ਘਰ ਵਾਲੇ?
ਘਰ ਵਾਲੇ ਹਾਂਜੀ, ਇੱਕੋ ਹੀ ਹੈ, ਕੱਲਾ ਕੱਲਾ।
ਅੱਛਾ, ਇਕੱਲਾ ਹੀ ਹੈ। ਕੰਮ ਕੀ ਕਰਦਾ ਹੈ?
ਦੋ ਨੇ। ਕੰਮ ਉਹ ਜੌਬ ਕਰਦੇ ਸੀਗੇ, 35,000 ਰੁਪਇਆ ਇਨਕਮ ਲੈਂਦੇ ਆ ਤੇ ਕੁਛ ਉਹ ਆਪਣਾ ਕੈਮਰਾ ਲਗਾਇਆ ਸੀਗਾ ਉਹਨਾਂ ਨੇ ਬਾਥਰੂਮ ਦੇ ਬਾਹਰ, ਕਮਰੇ ਦੇ ਬਾਹਰ। ਮੈਂ ਕੈਮਰਾ ਤੋੜਿਆ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਘਰ ਵਾਲਿਆਂ ਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਕਿ ਤੂੰ ਕੈਮਰਾ ਕਿਉਂ ਤੋੜਿਆ। ਮੈਂ ਕੈਮਰਾ ਤੋੜ ਦਿੱਤਾ ਸੀ।
ਕੈਮਰਾ ਤੋੜਨ ਹੱਕ ਦੇ ਵਿੱਚ ਹੀ ਇਹਦਾ ਸਿਰ ਪਾੜਦਾ।
ਤੇ ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਮੇਰੇ ਬੱਚੇ ਦੀ ਕੋਈ ਸੁਣਵਾਈ ਨਹੀਂ।
ਸੱਸ ਕੀ ਗੱਲਾਂ ਕਰਦੀ ਹੈ ਤੁਹਾਡੇ ਨਾਲ, ਗਲਤ ਗੱਲਾਂ ਕਰਦੀ ਹੈ?
ਸੱਸ, ਹਾਂਜੀ, ਮੈਨੂੰ ਮੇਰੀ ਚੈਸਟ ਦੇ ਹੱਥ ਲਾ ਕੇ ਪੁੱਛਦੀ ਸੀ ਕਿ ਮੁੰਡਾ ਤੇਰੇ ਨਾਲ ਇੱਦਾਂ ਕਰਦਾ, ਉੱਦਾਂ ਕਰਦਾ। ਸੱਸ ਬਹੁਤ ਟੌਰਚਰ ਕਰਦੀ ਸੀ।
ਅੱਛਾ, ਵੀ ਜਾਨੀ ਕਿ ਆਪਦੇ ਮੁੰਡੇ ਬਾਰੇ ਨੂੰਹ ਨੂੰ ਇਹ ਪੁੱਛੀ ਗਈ ਆਪਦੇ ਉਸ ਬਾਰੇ?
ਹਾਂਜੀ, ਮੈਂ ਆਪਣੀ ਨਨਾਣ ਨੂੰ ਛੋਟੀ ਨੂੰ ਗੱਲ ਕੀਤੀ ਕਿ ਦੀਦੀ, ਮੰਮਾ ਇੱਦਾਂ ਦੀਆਂ ਗੱਲਾਂ ਪੁੱਛਦੇ, ਚੰਗਾ ਨਹੀਂ ਲੱਗਦਾ। ਨਨਾਣ ਦੀ ਰਿਕਾਰਡਿੰਗ ਪਈ ਮੇਰੇ ਕੋਲ, ਕਹਿੰਦੀ ਪ੍ਰਿਆ, ਵੱਡੇ ਬਜ਼ੁਰਗ ਇੱਦਾਂ ਦੀਆਂ ਗੱਲਾਂ ਪੁੱਛਦੇ ਹੀ ਹੁੰਦੇ ਨੇ।
ਤੇ ਮੇਰੀ ਨਨਾਣ ਨੇ ਕਦੀ ਕਹਿ ਦੇਣਾ ਸਾਡੇ ਭਰਾ ਦਾ ਬੱਚਾ ਨਹੀਂ ਹੈਗਾ, ਕਦੀ ਕੁਝ ਕਹਿ ਦੇਣਾ, ਕਦੀ ਇੰਨਾ ਕੁਝ ਕਹਿ ਦੇਣਾ। ਹੁਣ ਮੇਰਾ ਘਰ ਵਾਲਾ ਸਾਹਮਣੇ ਨਹੀਂ ਕਰ ਰਿਹਾ। ਉਹਨਾਂ ਦਾ ਵਕੀਲ ਕਹਿੰਦਾ 5 ਲੱਖ ਲੈ ਲੈ, ਉਹਦੇ ਮਾਪਿਓ ਨਾਲ ਬੈਠ ਕੇ ਰਾਜੀਨਾਮਾ ਕਰ ਲੈ, ਮੁੰਡਾ ਮੈਂ ਸਾਹਮਣੇ ਨਹੀਂ ਆਉਣ ਦੇਣਾ। ਮੇਰਾ ਆਦਮੀ ਸਾਹਮਣੇ ਨਹੀਂ ਆ ਰਿਹਾ, ਨਾ ਉਹਨੇ ਬੱਚੇ ਦਾ ਹਾਲ ਚਾਲ ਪੁੱਛਿਆ। ਮੇਰੇ ਕੱਪੜੇ, ਮੇਰੇ ਸਭ ਕੁਝ ਸਹੁਰੇ ਉੱਥੇ ਪਏ, ਧੱਕੇ ਨਾਲ ਧੋਖੇ ਨਾਲ ਛੱਡ ਗਏ। ਤੇ ਹੁਣ ਸੱਸ ਨੇ ਕੇਸ ਲਾਤਾ ਉਲਟਾ ਕਿ ਮੇਰੇ ਘਰੋਂ ਸੋਨਾ ਚੋਰੀ ਕਰਕੇ ਲੈ ਗਈ ਹੈ, ਜਦ ਕਿ ਸਾਰਾ ਸੋਨਾ ਸੱਸ ਖਾ ਕੇ ਬਹਿ ਗਈ। ਜਿਹੜਾ ਮੁੰਡਾ ਭਜਾ ਸਕਦੀ ਹੈ, ਉਹ ਸੋਨਾ ਵੀ ਲੈ ਸਕਦੀ ਹੈ, ਘਰ ਚ ਰੱਖ ਸਕਦੀ ਹੈ। ਹੁਣ ਮੇਰੇ ਤੇ ਮੇਰੇ ਫੈਮਿਲੀ ਤੇ ਕੇਸ ਲਾ ਰਹੇ ਕਿ ਹਰਾਸਮੈਂਟ ਕਰ ਰਹੇ ਆ।
ਕਿਉਂ?
ਕੇਸ ਲਾ ਰਹੇ ਹਾਂ।
ਝੂਠਾ ਕੇਸ ਲਾ ਰਹੇ।
ਦੇਖ ਸਕਦੇ ਹੋ ਕੁੜੀ ਨੇ।
ਮੈਨੂੰ ਤਾਂ ਇਹਨਾਂ ਤੇ ਉਮੀਦ ਹੈਗੀ ਹੈ ਕਿ ਹੁਣ ਮੇਰਾ ਹੀ ਘਰ ਵਸਾਣਗੇ। ਉਹਨਾਂ ਨੇ ਮੇਰੀ ਵਕੀਲ ਇੱਕ 12,000 ਰੁਪਏ ਵਕੀਲ ਲੈ ਕੇ ਤੇ ਉਹਨਾਂ ਦਾ ਵਕੀਲ ਉਹਨੂੰ ਡਿਮਾਂਡ ਕਰ ਰਿਹਾ ਕਿ ਲੱਖ ਰੁਪਇਆ ਤੂੰ ਲੈ ਲਈ, ਲੱਖ ਰੁਪਇਆ ਮੈਂ ਲੈ ਲਾਂਗਾ, ਕੁੜੀ ਨੂੰ 5 ਲੱਖ ਚ ਮਨਾ ਲੈ। ਹੁਣ ਉਹ ਵਕੀਲ ਕਹਿੰਦੀ ਹੈ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ, ਤੂੰ ਮੈਨੂੰ 12,000 ਰੁਪਏ ਦਿੱਤਾ? ਨਾ ਮੇਰੀ ਫਾਈਲਾਂ ਦੇ ਰਹੀ ਹੈ, ਨਾ ਮੇਰੇ 12,000 ਰੁਪਇਆ ਦੇ ਰਹੇ ਹੈ।
ਉਹ ਜਿਹੜੇ ਧਮਕੀਆਂ ਦਿੰਦੇ ਸੀ ਵਕੀਲ?
ਹਾਂਜੀ।
ਹਨਾ।
ਮੇਰੇ ਬੱਚੇ ਨੂੰ ਮੇਰੇ ਕੋਲ ਮੈਸੇਜ ਪਏ, ਮੇਰੇ ਬੱਚੇ ਨੂੰ ਕਹਿ ਰਹੀ, ਕਹਿੰਦੀ ਰੱਬ ਤੇਰੇ ਬੱਚੇ ਦੇ ਅੱਗੇ ਲਿਆ ਰਿਹਾ, ਅੱਗੋਂ ਹੋਰ ਲਿਆਏਗਾ, ਤੇਰੇ ਤੇ ਹੋਰ ਮਾੜਾ ਵਕਤ ਆਏਗਾ।
ਮੈਸੇਜ ਵਕੀਲ ਵਾਲਾ।
ਵਕੀਲ ਦਾ ਮੈਸੇਜ ਦਿਖਾਉਂਦੀ ਹਾਂ।
ਇਹਨਾਂ ਨੇ ਗਰੁੱਪ 'ਚ ਵੀ ਪਾਇਆ ਸੀ, ਵਿਚਾਰ ਰੱਖਿਆ ਸੀ ਵੀ ਇਸ ਤਰ੍ਹਾਂ ਮਾਤਾ ਜੀ ਮੇਰੇ ਨਾਲ ਧੱਕਾ ਹੋ ਰਿਹਾ।
ਤੇ ਨਿਕਲ ਰਿਹਾ, ਮੈਨੂੰ ਪਤਾ ਹੈ, ਉਹ ਟੈਨਸ਼ਨ ਨਾ ਲਈ, ਹੱਲੇ ਤਾਂ ਵੇਖ ਤੇਰੇ ਨਾਲ ਹੁੰਦਾ ਕੀ ਹੈ। ਬਾਬਾ ਦੀਪ ਸਿੰਘ ਜੀ ਨੇ ਮਾਫ ਨਹੀਂ ਕਰਨਾ, ਕਿਉਂਕਿ ਤੇਰੀ ਜ਼ੁਬਾਨ ਬਹੁਤ ਗਲਤ ਹੈ, ਤਾਂ ਹੀ ਤੂੰ ਸਹੁਰੇ ਨਹੀਂ ਵਸੀ। ਮੇਰੇ ਅਗੇਂਸਟ ਵਕੀਲ ਚੱਲਣ ਲੱਗ ਗਏ ਮੇਰੇ ਪੈਸੇ ਖਾ ਕੇ।
ਅੱਛਾ, ਤੇਰਾ ਵਕੀਲ ਤੇਰੇ ਖਿਲਾਫ ਲਿਖ ਰਿਹਾ ਹੈ?
ਮੇਰੇ ਖਿਲਾਫ ਚੱਲਾ, ਕਿਉਂਕਿ ਉਹਨਾਂ ਵੱਲੋਂ ਲੱਖ ਰੁਪਏ ਡਿਮਾਂਡ ਆ ਗਈ ਸੀ, ਉਹ ਵਕੀਲ ਵਿਕ ਗਏ। ਮੇਰੀ ਫਾਈਲਾਂ ਵੀ ਨਹੀਂ ਦੇ ਰਹੀ। ਕਹਿੰਦੀ ਤੁਹਾਡੇ ਕੋਲ ਕੀ ਪ੍ਰੂਫ ਹੈ? ਮੈਂ ਫਾਈਲਾਂ ਨਹੀਂ ਦੇਣੀਆਂ। ਕਹਿੰਦੀ ਕੁੜੀ ਰਿਟਰਨ ਦੇ ਵਿੱਚ ਮੇਰੇ ਕੋਲ ਮਾਫੀ ਮੰਗੇ, ਮੈਂ ਤਾਂ ਫਾਈਲਾਂ ਦੇਣੀਆਂ, ਨਹੀਂ ਤਾਂ ਮੈਂ ਫਾਈਲਾਂ ਹੀ ਨਹੀਂ ਦੇਣੀਆਂ, ਜੋ ਮਰਜ਼ੀ ਕਰ ਲੈ।
ਇੱਥੇ ਤੇ ਇਹੀ ਵਿਚਾਰ ਰੱਖਦੀ ਆ ਵੀ ਜਿੱਥੇ ਕਾਨੂੰਨ ਨੂੰ ਤੇ ਵਕੀਲਾਂ ਨੂੰ ਹਨਾ ਵੀ ਨਾਲ ਖੜਨਾ ਚਾਹੀਦਾ ਇਹੋ ਜਿਹੇ ਧੀਆਂ ਨਾਲ ਹਨਾ, ਵੀ ਉਹਨਾਂ ਦਾ ਹੱਕ ਦਿਵਾਉਣਾ ਚਾਹੀਦਾ। ਜ਼ਰੂਰੀ ਪੈਸਾ ਨਾ ਮੈਟਰ ਰੱਖੋ ਵੀ ਜਿੱਧਰੋਂ ਪੈਸੇ ਜ਼ਿਆਦਾ ਮਿਲ ਗਏ ਆ ਤੇ ਉਧਰੋਂ ਆਪਾਂ ਉਹਨਾਂ ਦੇ ਹੱਕ 'ਚ ਖੜ ਜਾਈਏ ਤੇ ਇਹਨਾਂ ਦੇ ਖਿਲਾਫ ਹੋ ਜਾਈਏ ਹਨਾ। ਵੀ ਜਿਹੜਾ ਇਹਨਾਂ ਦਾ ਬਣਦਾ ਹੱਕ, ਇੱਕ ਉੱਤੋਂ ਮੈਸੇਜ ਕਰ ਰਹੀ ਆ ਹਨਾ, ਵੀ ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਬਣਦੀ ਆ ਜੇ ਚਾਵੇ, ਪਰ ਕਾਨੂੰਨੀ ਕਾਰਵਾਈ ਉਹਨਾਂ ਨੇ ਕਰਨੀ ਨਹੀਂ ਹੈਗੀ, ਕਿਉਂਕਿ ਜਿੱਥੇ ਕਾਨੂੰਨ ਦਾ ਹੱਕ ਬਣਦਾ ਨਾ ਕਾਰਵਾਈ ਕਰਨ ਦਾ, ਉੱਥੇ ਕਾਨੂੰਨ ਨਹੀਂ ਕਰਦਾ ਹੈਗਾ ਕਾਰਵਾਈ। ਜਿੱਥੇ ਹੱਕ ਬਣਦਾ ਧੀਆਂ ਨਾਲ ਖੜਨ ਦਾ, ਉੱਥੇ ਬਿਲਕੁਲ ਨਹੀਂ ਖੜਦੇ। ਹੁਣ ਮਹਿਲਾ ਕਮਿਸ਼ਨ ਹੀ ਮੈਨੂੰ ਵੀ ਕਹਿ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਕਰਦੇ, ਤੁਸੀਂ ਵੀ ਧੱਕਾ ਕਰਦੇ ਹੋ ਸੱਸ ਦੀ। ਮੈਂ ਅੱਜ ਵੀ ਵਿਚਾਰ ਰੱਖਦੀ, ਜਿੰਨਾ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ ਜਿਹਦੇ ਚਪੇੜਾਂ ਮਾਰਤੀਆਂ ਸੀ ਮੈਂ ਹਨਾ। ਜਦੋਂ ਇਦਾਂ ਦੇ ਰੋਣੇ ਧੀਆਂ ਆਣ ਕੇ ਰੋਂਦੀਆਂ ਨਾ ਸਾਡੇ ਵਰਗਿਆਂ ਕੋ ਵੀ ਮੇਰੇ ਬੈੱਡਰੂਮ ਤੇ ਕੈਮਰਾ ਲਾਇਆ ਵਾ, ਮੇਰਾ ਸਿਰ ਪਾੜਿਆ ਵਾ, ਤੇ ਉਸ ਵਕਤ ਪਤਾ ਕੀ ਗੱਲ, ਖੂਨ ਖੋਲਦਾ, ਕਿਉਂਕਿ ਜਿਨ੍ਹਾਂ ਦੀਆਂ ਧੀਆਂ ਨਾ ਉਹਨਾਂ ਕੋ ਬਰਦਾਸ਼ਤ ਨਹੀਂ ਹੁੰਦਾ। ਮਹਿਲਾ ਕਮਿਸ਼ਨ ਨੇ ਮੇਰੇ ਤੇ ਪਰਚਾ, ਮੇਰੇ ਤੇ ਕਾਰਵਾਈ ਪਾਉਣ ਦੀ ਬਜਾਏ, ਉਹ ਸੱਸ ਤੇ ਪਾਉਣ ਦੀ ਬਜਾਏ ਮੇਰੇ ਤੇ ਪਾ ਦਿੱਤੀ ਆ ਵੀ ਹਾਂ ਵੀ ਤੁਸੀਂ ਸਾਹਮਣੇ ਹੋ ਵੀ। ਹੁਣ ਉਹਨਾਂ ਨੂੰ ਮੈਂ ਕਰਦੀ ਸਵਾਲ ਵੀ ਹੁਣ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਰੱਖੋ, ਇਹਨਾਂ ਬਾਰੇ ਕੀ ਵਿਚਾਰ ਰੱਖਣਾ ਚਾਹੋਗੇ? ਇਹਨਾਂ ਦਾ ਘਰ ਵਾਲਾ ਵੀ ਲਾਪਤਾ ਕਰ ਦਿੱਤਾ, ਉਲਟਾ ਇਹਨਾਂ ਦੀ ਵਕੀਲਣੀ ਜਿਹੜੀ ਆ ਉਹ ਵੀ ਧਮਕੀਆਂ ਦੇ ਰਹੀ ਆ, ਉਹ ਵੀ ਗਲਤ ਬੋਲ ਰਹੀ ਆ। ਦੂਸਰਾ ਨੰਬਰ ਕਿ ਜਿਹੜੀ ਇਹਨਾਂ ਦੀ ਸੱਸ ਆ ਉਹਨੇ ਸਿਰ ਪਾੜ ਕੇ ਕੱਢ ਦਿੱਤਾ। ਹੁਣ ਉਹ ਮਹਿਲਾ ਕਮਿਸ਼ਨ ਨੂੰ ਕਹੋਗੇ ਵੀ ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰੋਗੇ, ਦੱਸੋ ਪਹਿਲਾਂ ਮੈਨੂੰ। ਹੁਣ ਸਾਰੇ ਸਬੂਤ ਇਹਨਾਂ ਕੋਲ ਪਏ ਆ।
ਵੀ ਜਿਨ੍ਹਾਂ ਤੇ ਕਾਰਵਾਈ ਕਰਨੀ ਬਣਦੀ ਆ, ਸਾਡੇ ਸਾਰਿਆਂ ਨੂੰ ਮੈਂ ਇਹੋ ਹੀ ਕਹੂੰਗੀ ਵੀ ਮਹਿਲਾ ਕਮਿਸ਼ਨ ਨੂੰ, ਜਿੰਨੀ ਪੰਜਾਬ ਪੁਲਿਸ ਆ, ਵੀ ਤੁਹਾਡੇ ਅੱਗੇ ਰਿਕਵੈਸਟ ਆ, ਪਹਿਲੋਂ ਜੇ ਆਪਣਾ ਪੰਜਾਬ ਸੁਧਾਰਨਾ ਹੈ ਨਾ, ਪਹਿਲੋਂ ਮੇਨ ਮੁੱਦੇ ਆਪਣੀਆਂ ਧੀਆਂ ਤੇ ਆਈਏ। ਪਹਿਲੋਂ ਪੰਜਾਬ ਦੀਆਂ ਧੀਆਂ ਸੁਧਾਰੀਏ, ਜਿਹੜੇ ਘਰਾਂ ਦੇ ਵਿੱਚ ਦੁਖੀ ਆ ਨਾ, ਉਹਨਾਂ ਦੀ ਸੁਣੀਏ। ਇਹ ਨਹੀਂ ਕਿ ਆਪਾਂ ਸਹੁਰੇ ਵੱਲੋਂ ਰਿਪੋਰਟ ਦੇਈਏ ਜਾਂ ਪੇਕੇ ਵੱਲੋਂ ਰਿਪੋਰਟ ਦੇਈਏ, ਆਪਾਂ ਇੱਕ ਪੱਖ ਦੀ ਸੁਣੀਏ ਨਾ। ਇਹ ਗਲਤ ਗੱਲ ਹੈ, ਇਹ ਕਾਨੂੰਨ ਇਸ ਤਰ੍ਹਾਂ ਹੀ ਕਰਦਾ, ਕਿਉਂਕਿ ਇੱਕ ਪੱਖ ਦੀ ਸੁਣਦੇ, ਦੋਨਾਂ ਪੱਖਾਂ ਦੀ ਨਹੀਂ ਸੁਣਦੇ। ਜੇ ਦੋਨਾਂ ਪੱਖਾਂ ਦੀ ਸੁਣਨ, ਗਲਤੀਆਂ ਕੱਢਣ। ਹੁਣ ਪੰਜਾਬ ਪੁਲਿਸ, ਮਹਿਲਾ ਕਮਿਸ਼ਨ, ਉਹਦਾ ਹੱਕ ਨਹੀਂ ਬਣਦਾ ਦਬਕੇ ਮਾਰਨ ਦਾ? ਉਹਦਾ ਹੱਕ ਨਹੀਂ ਬਣਦਾ? ਚਪੇੜਾਂ ਮਾਰਨ ਦਾ ਵੀ ਹੱਕ ਬਣਦਾ ਮਹਿਲਾ ਕਮਿਸ਼ਨ ਦਾ? ਉਹਦਾ ਵੀ ਹੱਕ ਬਣਦਾ ਵੀ ਚਪੇੜਾਂ ਮਾਰ ਕੇ ਇੱਕ ਸੱਸ ਨੂੰ ਘਰ ਬਿਠਾਇਆ ਜਾਵੇ, ਨੂੰਹ ਨੂੰ, ਵੀ ਤੇਰੀ ਇੱਜ਼ਤ ਆ, ਵਿਆਹ ਕੇ ਲਿਆਂਦੀ, ਤੇਰਾ ਹਿੰਮਤ ਕਿੱਦਾਂ ਪੈ ਗਈ ਇਹਦਾ ਸਿਰ ਪਾੜਨ ਦੀ? ਜੇ ਮਹਿਲਾ ਕਮਿਸ਼ਨ ਹੀ ਸਾਰੀਆਂ ਸਾਡੀਆਂ ਮੈਡਮਾਂ ਜਿਹੜੀਆਂ ਮਹਿਲਾ ਕਮਿਸ਼ਨ ਦੀਆਂ ਸਲਾਹ ਕਰ ਲੈਣ, ਏਕਾ ਬਣਾ ਲੈਣ, ਤੇ ਸਾਡੇ ਪੰਜਾਬ ਦੇ ਵਿੱਚ ਧੀਆਂ ਜਿਹੜੀਆਂ ਘਰ ਘਰ ਦੁਖੀ ਨਾ ਰਹਿਣਗੀਆਂ। ਅੱਜ ਪੰਜਾਬ ਦੇ ਵਿੱਚ ਧੀਆਂ ਹਰ ਘਰ ਦੇ ਵਿੱਚ ਵਸਣਗੀਆਂ, ਜੇ ਸਾਡਾ ਸਾਰਾ ਸਾਥ ਦੇਣ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਅਸੀਂ ਇਹਨਾਂ ਦੇ ਨਾਲ ਖੜੇ ਆ, ਕਿਉਂਕਿ ਜਦੋਂ ਸਾਡੇ ਕੋਲ ਕੋਈ ਆਂਦਾ, ਦੁੱਖ ਲੈ ਕੇ ਆਉਂਦਾ, ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਇਹਨਾਂ ਦੇ ਕੋਲ ਸੱਚਾਈ ਹੈਗੀ, ਜੇ ਇਹਨਾਂ ਕੋਲ ਸੱਚ ਹੈ ਨਾ, ਤਾਂ ਹੀ ਇਹ ਖੜੇ। ਸਾਰਾ ਇਹਨਾਂ ਦੇ ਵੇਖੀ ਆਪਾਂ ਨੇ ਸਟੋਰੀ ਵੀ ਸੁਣੀ ਹੋਈ ਆ, ਤੇ ਬਾਕੀ ਇਹਨਾਂ ਨੇ ਮੋਬਾਈਲ ਨੰਬਰ ਸਾਰਾ ਕੁਝ ਲੈ ਲਿਆ ਆਪਾਂ। ਜੇ ਗੱਲ ਹੋ ਗਈ, ਇਹਨਾਂ ਦਾ ਸਹੁਰਿਆਂ ਦੇ ਪੱਖ ਸੁਣਾਂਗੇ ਤੇ ਇਹਨਾਂ ਦੀ ਪੱਖ ਸੁਣਨਾ, ਇਹਨਾਂ ਦੇ ਨਾਲ ਆਏ ਸੀ, ਇਹਨਾਂ ਨੂੰ ਘਰ ਬਿਠਾਵਾਂਗੇ।